ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
मम्मी मम्मी उसके बाद मुझे भी
ਤੇ ਅੱਜ ਆਪਾਂ ਬਣਾ ਰਹੇ ਹਾਂ ਕਾਸ਼ਵੀ ਦਾ ਪ੍ਰੋਜੈਕਟ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਟੀਚਰਸ ਨੂੰ ਪਤਾ ਹੁੰਦਾ ਵਾ ਕਿ ਆਹ ਸਾਰਾ ਕੰਮ ਤੇ ਮੰਮੀਆਂ ਨੇ ਕਰਨਾ ਹੁੰਦਾ ਵਾ, ਤੇ ਫਿਰ ਬੱਚਿਆਂ ਨੂੰ ਐਡੇ ਵੱਡੇ ਵੱਡੇ ਪ੍ਰੋਜੈਕਟ ਕਾਹਤੋਂ ਦੇ ਦਿੰਦੀਆਂ ਵਾ? ਤੇ ਫਿਰ ਵੀ ਅੱਜ ਮੈਂ ਬੜੀ ਮੁਸ਼ਕਿਲ ਦੇ ਨਾਲ ਟਾਈਮ ਕੱਢ ਕੇ ਆਈ ਆ ਆਪਣੀ ਸਿਸਟਰ ਦੇ ਕੋਲ, ਤਾਂ ਕਿ ਇਹ ਮੇਰੀ ਹੈਲਪ ਕਰ ਸਕੇ,
ਹੈਲੋ ਗਾਇਸ,
मेरी मासी आई रेबड़ी।
ਕਿਉਂਕਿ ਪਿਛਲੀ ਵਾਰ ਵੀ ਇਹਨੇ ਮੇਰੀ ਹੈਲਪ ਕੀਤੀ ਸੀ। ਆਪਾਂ ਦੋਵਾਂ ਨੇ ਰਲ ਕੇ ਪ੍ਰੋਜੈਕਟ ਬਣਾਤੇ ਸੀਗੇ ਤੇ ਅੱਜ ਵੀ ਆਪਾਂ ਦੋਵੇਂ ਰਲ ਕੇ
ਪ੍ਰੋਜੈਕਟ ਬਣਾਵਾਂਗੇ।
ਪ੍ਰੋਜੈਕਟ ਬਣਾ ਰਹੇ हैं।
ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕਿੰਨੀ ਮਿਹਨਤ ਲਾਉਂਦੇ ਹਾਂ।
ਮੰਮੀ,
ਹੁਣੇ ਹੁਣੇ ਮੈਂ ਕਿੰਨੇ ਪੈਸੇ ਖਰਚ ਕੇ ਆਈ। ਇੱਕ ਐਪੀ ਐਪੀ ਫਿਜ਼ ਦੀ ਬੋਤਲ ਲਈ ਆ,
ਉਹ ਮੇਰਾ ਪਰ ਜੋ ਉਹ ਮੇਰਾ ਬੱਚਾ ਰੋਣਾ ਜੋ ਰੋਣਾ
ਐਪੀ ਫਿਜ਼ ਦੀ ਬੋਤਲ ਲਈ ਆ, ਇਹਦੇ ਵਾਸਤੇ ਆਹ ਲਿਆ ਵਾ। ਤੇ ਇਹਦਾ ਆਪਾਂ ਬਣਾਉਣਾ ਵਾ ਪਿਗੀ ਬੈਂਕ,
ਮਜ਼ਾ। ਮੰਮੀ, ਮੈਂ ਉਹ ਵੀ
ਪਿਗ ਬਣਾਉਣਾ, ਪਿਗ ਬੇਸਿਕਲੀ। ਤੇ ਜਿਹੜਾ ਆ ਆਪਾਂ ਹੁਣ ਮੈਂ ਬਣਾਉਣੀ ਆ ਨਾ, ਇਹ ਕਵਰ ਕਾਪੀ ਦੇ ਉੱਤੇ ਚੜਾ ਕੇ ਤੇ ਕਾਪੀ ਦੇ ਉੱਤੇ ਫਰੇਮ ਬਣਾਉਣਾ ਵਾ।
ਨਿੱਕੂ
ਫਾਈਨਲੀ ਕਾਪੀ ਦੇ ਉੱਤੇ ਕਵਰ ਚੜ ਗਿਆ ਵਾ। ਇਸ ਤੋਂ ਬਾਅਦ ਵੇਖਦੇ ਹਾਂ ਅਸੀਂ ਕੀ ਕਰਨਾ ਵਾ। ਇਹ ਤੇ ਆਪਾਂ ਕੀ ਕਰਨਾ ਵਾ?
ਹਾਰਟ ਬਣਾ, ਹਾਰਟ।
ਮੈਨੂੰ ਤਾਂ ਤੂੰ
ਹਾਂ, ਆਪਾਂ ਰੈੱਡ ਕਲਰ ਦਾ ਲਿਆਏ ਆ। ਸੋਚਣੇ ਆ ਇਹਦੇ ਤੇ ਹਾਰਟ ਬਣਾ ਕੇ ਨਾ ਇਹਦੇ ਉੱਤੇ ਆਪਾਂ ਪੇਸਟ ਕਰ ਦਈਏ। What do you think?
Yes.
Yes bro.
Yes ਭਾਈ,
ਚਲੋ ਕਾਟਿੰਗ।
Let's do it.
ਸਾਡੇ ਦੋਵਾਂ ਦੀ ਸ਼ਕਲ ਇੱਕੋ ਜਿਹੀ ਲੱਗੇ।
ਸਾਡੇ ਦੋਵੇਂ ਸ਼ਕਲ ਹੈ ਹੀ ਇੱਕੋ ਜਿਹੀ। ਮੈਂ ਜਿਹਨੂੰ ਵੀ ਫੋਟੋ ਦਿਖਾਈ ਨਾ, ਕਹਿੰਦੇ ਤੇਰੀ, ਤੇਰੀ ਮੰਮੀ ਦੀ ਤੇ ਤੇਰੀ ਭੈਣ ਦੀ, ਸੰਜੂ ਮੈਡਮ ਕਹਿੰਦੇ ਸ਼ਕਲ ਤਿੰਨਾਂ ਦੀ ਇੱਕੋ ਜਿਹੀ ਕੀ।
ਸ਼ਕਲ ਇੱਕੋ ਜਿਹੀ। ਲੋ ਜੀ, ਹਾਫ ਹੋ ਚੁੱਕਾ ਵਾ। ਹੁਣ ਆਪਾਂ ਥੱਕ ਗਏ ਆ, ਇੰਨਾ ਕੁ ਕਰਕੇ ਥੱਕ ਗਏ ਆ। ਹਜੇ ਤੇ ਬੜਾ ਪਿਆ ਵਾ, ਇਹਦਾ ਪਿਗੀ ਬੈਂਕ ਵੀ ਬਣਾਉਣਾ ਵਾ। ਤੇ ਚਲੋ ਜੀ,
ਕਿੰਨੇ ਦਾ ਆਉਂਦਾ?
ਸੋ ਆਪਾਂ ਪ੍ਰੋਜੈਕਟ ਅੱਧਾ ਬਣਾ ਲਿਆ ਵਾ। ਆਵਾਜ਼ ਘੱਟ ਕਰੋ ਵਿੱਚੋਂ। ਪ੍ਰੋਜੈਕਟ ਅੱਧਾ ਬਣਾ ਲਿਆ ਵਾ ਤੇ ਪੂਰੀ ਮੇਰੀ ਤੇ ਮੇਰੀ ਸਿਸਟਰ ਦੀ ਬੈਂਡ ਵੱਜ ਚੁੱਕੀ ਆ। ਤੁਸੀਂ ਸਾਡਾ ਫੇਸ ਵੇਖ ਸਕਦੇ ਜੇ, ਕਦੋਂ ਦੇ ਲੱਗੇ ਆ ਤੇ ਟਾਈਮ ਹੋ ਚੁੱਕਾ ਜੀ। ਕਿੰਨਾ ਟਾਈਮ ਹੋ ਗਿਆ?
ਟਾਈਮ ਹੋ ਗਿਆ ਪੰਜ ਵਜੇ।
ਪੰਜ ਵੱਜ ਚੱਲੇ ਆ ਤੇ ਬਾਹਰ ਇੱਕਦਮ ਬਲੈਕ ਹਨੇਰਾ ਛਾ ਚੁੱਕਾ ਆ। ਤੇ ਮੈਂ ਤੁਹਾਨੂੰ ਵਿਖਾਨੀ ਆ।
I will show you. You, you.
ਟੈਂ ਟਣਾ, ਹਜੇ ਹਾਫ ਕੰਪਲੀਟ ਆ, ਹਜੇ ਪੂਰਾ ਕੰਪਲੀਟ ਕਰਨਾ, ਹਜੇ ਤਾਂ ਪਿਗੀ ਬੈਂਕ ਵੀ ਬਣਾਉਣਾ। ਤੇ ਜਿਹੜਾ ਬਾਕਸ ਜਿਹਾ ਬਣਾਇਆ ਨਾ, ਇਹਦੇ ਵਿੱਚ ਕਾਸ਼ਵੀ ਦੀ ਫੋਟੋ ਲੱਗਣੀ ਆ। ਇਹ ਵੀ ਪਤਾ ਨਹੀਂ ਕੀ ਆ ਯਾਰ। ਟੀਚਰਸ ਪਲੀਜ਼, ਜਿਹੜੇ ਤੁਸੀਂ ਪ੍ਰੋਜੈਕਟ ਦਿੰਦੇ ਜੇ, ਤੁਸੀਂ ਆਪ ਕਿਉਂ, ਤੁਹਾਨੂੰ ਪਤਾ ਵਾ ਕਿ ਜਿਹੜੇ ਬੱਚੇ ਹੈਗੇ ਉਹ ਤੇ ਬਣਾ ਨਹੀਂ ਸਕਦੇ, ਫਿਰ ਤੁਸੀਂ ਮਦਰਸ ਲਈ ਕਿਉਂ ਦਿੰਦੇ ਜੇ? ਤੁਹਾਨੂੰ ਉਹ ਕੰਮ ਦੇਣਾ ਚਾਹੀਦਾ ਵਾ ਜਿਹੜੇ ਕਿ ਬੱਚੇ ਕਰ ਸਕਣ, ਨਾ ਕਿ ਪੇਰੈਂਟਸ ਕਰ ਸਕਣ। ਇਸ ਕਰਕੇ ਬੜੀ ਮਿਹਨਤ ਲਾਉਂਦੇ ਆ ਤੇ ਪਲੀਜ਼ ਵਧੀਆ ਵਧੀਆ ਨੰਬਰ ਦੇ ਦਿਓ।
नहीं नहीं,
ਤੇ ਮੇਰੀ ਵੀਡੀਓ ਵੇਖ ਲਿਓ ਕਿੰਨੀ ਮਿਹਨਤ ਲੱਗਣ ਦੀ ਆ। ਹਜੇ ਇੱਕ ਹੋਰ ਚੀਜ਼ ਬਣਾਉਣੀ ਆ।
इतनी भी मेहनत नहीं है।
ਬੋਟਲ ਇੱਥੇ ਰੱਖਤੀ ਆ ਤੇ ਉਹਦਾ ਪਿਗੀ ਬੈਂਕ ਬਣਾਉਣਾ ਵਾ, ਉਹ ਵੀ ਬਣਾ ਕੇ ਤੁਹਾਨੂੰ ਮੈਂ ਵਿਖਾਵਾਂਗੀ ਕਿਵੇਂ ਮੈਂ ਬਣਾਉਣੀ। ਉਦੋਂ ਤੱਕ ਸਾਡੇ ਨਾਲ ਜੁੜੇ ਰਹੋ ਤੇ ਦੱਸਿਓ ਕਿਹਦੇ ਕਿਹਦੇ ਬੱਚਿਆਂ ਦੇ ਪ੍ਰੋਜੈਕਟ ਮੰਮੀਆਂ ਬਣਾਉਂਦੀਆਂ ਵਾ। ਲੋ ਜੀ, ਪਿਗੀ ਬੈਂਕ ਹਾਫ ਡਨ। ਜਦੋਂ ਪੂਰਾ ਬਣੇਗਾ ਨਾ, ਤੁਹਾਨੂੰ ਦਿਖਾਵਾਂਗੇ। ਇਹ ਤੇ ਪੂਰੀ ਤਰ੍ਹਾਂ ਬੈਂਡ ਵੱਜ ਚੁੱਕੀ ਹੈ।
ये वैसा है, ये वैसा है।
अभी बनेगा, अभी आधा ही बना हुआ।
अच्छा मम्मी, मम्मी, मम्मी।
ਚਲੋ ਜੀ, ਸਾਡਾ ਪ੍ਰੋਜੈਕਟ ਬਣ ਚੁੱਕਾ ਵਾ। ਕਾਪੀ ਫੜਾ ਮੈਨੂੰ। Copy, gimme copy, gimme copy, gimme copy. ਤੇ ਇਹਦੇ ਵਿੱਚੋਂ ਲੱਗੇਗੀ ਕਾਸ਼ਵੀ ਦੀ ਫੋਟੋ ਤੇ ਇਹਦੇ ਉੱਤੇ ਮੈਂ ਆਪਣੀ ਕਾਰੀਗਰੀ ਕਰਤੀ ਆ, ਹਾਰਟ ਬਣਾਤੇ ਆ। ਇਸ ਤਰ੍ਹਾਂ ਤੁਹਾਨੂੰ ਪਤਾ ਨਹੀਂ ਲੱਗਣਾ ਹੋਣਾ। ਟੈਨ ਟੜਨ ਟੜਨ ਟੜਨ। ਐਂਡ ਤੇ ਮੈਂ ਦਿਖਾ ਦਾਂਗੀ ਤੇ ਪਿਗੀ ਬੈਂਕ ਵੀ ਦਿਖਾਨੀ ਆ ਜੀ। ਤੇ ਆ ਮੇਰਾ ਬਣ ਗਿਆ ਪਿਗੀ ਟੈਂ ਟੜੈਂ ਚ ਤੁਸੀਂ ਹੁਣ ਆਪਣੇ ਪੈਸੇ ਜਮ੍ਹਾਂ ਕਰ ਸਕਦੇ ਜੇ। ਆ ਦੇਖੋ ਜੀ, ਤੇ ਥੱਲੇ ਉਹਦੇ ਆਪਾਂ ਫੁੱਟ ਬਣਾਤੇ, ਕੋਟਨ ਲਗਾ ਦਿੱਤਾ ਵਾ। ਤੇ ਦੱਸਿਓ ਜੀ ਕਿਵੇਂ ਦਾ ਬਣਿਆ। ਯਾਰ, ਮੈਂ ਤੇ ਪੂਰੀ ਮਿਹਨਤ ਕੀਤੀ ਸਾਰਾ ਕੁਝ ਬਣਾਉਣ ਦੇ ਵਿੱਚ, ਹੁਣ ਜਿਸ ਤਰ੍ਹਾਂ ਦਾ ਵੀ ਬਣਿਆ ਵਾ, ਵਧੀਆ ਹੀ ਬਣਿਆ ਵਾ, ਠੀਕ ਹੈ ਨਾ? Thank you so much ਜੀ। ਤੇ ਮੇਰੀ ਵੇਲੀ ਸਿਸਟਰ ਇੱਥੇ ਫੋਨ ਚਲਾ ਰਹੀ ਆ ਕਿਉਂਕਿ ਇਹਨੂੰ ਕੋਈ ਕੰਮ ਨਹੀਂ ਆ। ਪਕੌੜੇ ਖਾਣ ਦੀ ਸੀਗੀ ਇੱਥੇ। ਸਾਰਾ ਮੈਂ ਹੀ ਕੀਤਾ, ਇਹਨੇ ਕੁਛ ਵੀ ਨਹੀਂ ਕੀਤਾ।
ਅੱਛਾ, ਐਵੇਂ ਐਵੇਂ ਸਾਰਾ ਮੈਂ ਕੀਤਾ।
ਤੇ ਚਲੋ ਜੀ, thank you so much, love you all. ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਨਾ ਨਾ ਭੁੱਲਿਓ। Bye bye.